ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਊਸ਼ਾ ਮਾਤਾ ਮੰਦਿਰ, ਮੁਹੱਲਾ ਰਾਜਨਗਰ, ਨੰਗਲ ਵਿਖੇ ਸਵਾਮੀ ਸਾਧਵਾਨੰਦ ਜੀ ਦੀ ਅਗਵਾਈ 'ਚ ਚੱਲ ਰਹੇ ਗਾਇਤਰੀ ਮਹਾਮੰਤਰ ਸਮਾਗਮ ਦੇ ਅਖੀਰਲੇ ਦਿਨ ਵਿਸ਼ੇਸ਼ ਤੌਰ ਤੇ ਸਾਬਕਾ ਸਪੀਕਰ ਰਾਣਾ ਕੇਪੀ ਸਿੰਘ ਨੇ ਹਾਜ਼ਰੀ ਲਗਵਾਈ ਅਤੇ ਹਵਨ ਯੱਗ ਵਿੱਚ ਆਹੂਤੀਆਂ ਪਾਈਆਂ। ਇਸ ਮੌਕੇ ਤੇ ਉਹਨਾਂ ਨੇ ਸਵਾਮੀ ਸਾਧਵਾਨੰਦ ਜੀ ਵੱਲੋਂ ਸਮੇਂ-ਸਮੇਂ ਸਿਰ ਮਾਨਵ ਕਲਿਆਣ ਲਈ ਕਰਵਾਏ ਜਾਣ ਵਾਲੇ ਧਾਰਮਿਕ ਸਮਾਗਮਾਂ ਦੀ ਜ਼ੋਰਦਾਰ ਪ੍ਰਸ਼ੰਸਾ ਕੀਤੀ। ਇਸ ਮੌਕੇ ਤੇ ਮੰਦਰ ਕਮੇਟੀ ਵੱਲੋਂ ਰਾਣਾ ਕੇਪੀ ਸਿੰਘ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਸਵਾਮੀ ਸਾਧਵਾਨੰਦ ਜੀ ਦੀ ਅਗਵਾਈ ਵਿੱਚ ਨੌ ਦਿਨਾਂ ਤੱਕ ਚੱਲਣ ਵਾਲੇ, ਜਾਣੀ ਕਿ ਗਿਆਰਾਂ ਅਗਸਤ ਤੋਂ ਲੈ ਕੇ ਉੱਨੀ ਅਗਸਤ ਤੱਕ ਚੱਲੇ ਗਾਇਤਰੀ ਮਹਾਯੱਗ ਵਿੱਚ ਇਲਾਕੇ ਦੇ ਲੋਕਾਂ ਨੇ ਵੱਡੀ ਗਿਣਤੀ ਵਿੱਚ ਸ਼ਾਮਲ ਹੋ ਕੇ ਜਿੱਥੇ ਹਵਨ ਯੱਗ ਵਿੱਚ ਆਹੂਤੀਆਂ ਪਾਈਆਂ, ਉੱਥੇ ਹੀ ਪ੍ਰਭੂ ਚਰਨਾਂ ਵਿੱਚ ਲੋਕ ਕਲਿਆਣ ਦੀ ਕਾਮਨਾ ਵੀ ਕੀਤੀ। ਇਸ ਮੌਕੇ ਤੇ ਰਾਣਾ ਕੇਪੀ ਸਿੰਘ ਨਾਲ ਆਏ ਨੰਗਲ ਨਗਰ ਕੌਂਸਲ ਦੇ ਪ੍ਰਧਾਨ ਸੰਜੇ ਸਾਹਨੀ, ਜਗਦੀਸ਼ ਚੋਪੜਾ, ਸੁਰਿੰਦਰ ਪੰਮਾ, ਵਿਜੇ ਕੌਸ਼ਲ, ਟੋਨੀ ਸਹਿਗਲ, ਲਖਵਿੰਦਰ ਲੱਕੀ, ਊਸ਼ਾ ਮਾਤਾ ਮੰਦਰ ਕਮੇਟੀ ਦੇ ਪ੍ਰਧਾਨ ਜੀਤਰਾਮ ਸ਼ਰਮਾ ਦੇ ਨਾਲ ਨਾਲ ਵੱਡੀ ਗਿਣਤੀ ਵਿੱਚ ਸੰਗਤ ਹਾਜ਼ਰ ਸੀ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਪਰਮ ਸ਼ਰਧੇਯ ਸਵਾਮੀ ਸਾਧਵਾਨੰਦ ਜੀ, ਮੰਚ ਤੇ ਬਿਰਾਜਮਾਨ ਹੋਰ ਮਹਾਂਪੁਰਸ਼, ਊਸ਼ਾ ਮੰਦਰ ਦੇ ਮੁਬਾਰਕ ਸਥਾਨ ਤੇ ਅੱਜ ਹਵਨ ਪਾਏ ਗਏ। ਹਰ ਸਾਲ ਦੀ ਤਰ੍ਹਾਂ ਤੋਂ ਮੈਨੂੰ ਵੀ ਮੌਕਾ ਮਿਲਦਾ ਹੈ। ਮੈਂ ਔਰ ਮੇਰੇ ਸਾਥੀ ਪਹਿਲੇ ਦਿਨ ਤੋਂ ਇਸ ਪਵਿੱਤਰ ਸਥਾਨ ਨਾਲ ਜੁੜੇ ਹੈ। ਸਾਨੂੰ ਇਸ ਸਥਾਨ ਤੋਂ ਤਾਕਤ ਮਿਲਦੀ ਹੈ, ਆਸ਼ੀਰਵਾਦ ਮਿਲਦਾ ਹੈ ਔਰ ਜੋ ਮੰਗਿਆ ਉਹ ਮਿਲਦਾ ਹੈ। ਸੋ ਅਸੀਂ ਤਾਂ ਇੱਥੇ ਆ ਕੇ ਹੀ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ। ਪੂਰਨ ਆਹੁਤੀ ਪਾਈ ਗਈ ਹੈ। ਸੋ ਮੈਂ ਮਹਾਰਾਜ ਜੀ ਦਾ ਧੰਨਵਾਦੀ ਹੈ ਕਿ ਜਿਨ੍ਹਾਂ ਨੇ ਕਿਰਪਾ ਕੀਤੀ ਹੈ, ਸ਼ਹਿਰ ਦੀ ਸੰਗਤ ਨੂੰ ਬੁਲਾਇਆ, ਉੱਥੇ ਮੈਨੂੰ ਵੀ ਬੁਲਾਇਆ। ਮੈਂ ਵੀ ਨਤਮਸਤਕ ਹੋ ਕੇ ਇਸ ਪੂਰਨ ਆਹੁਤੀ ਦੇ ਮੁਬਾਰਕ ਮੌਕੇ ਤੇ ਹਾਜ਼ਰੀ ਭਰ ਸਕਿਆ, ਹਾਜ਼ਰ ਹੋ ਸਕਿਆ, ਆਪਣੀ ਸ਼ਰਧਾ ਅਰਪਣ ਕਰ ਸਕਿਆ। ਬਹੁਤ ਬਹੁਤ ਧੰਨਵਾਦ।